ਜਾਂ ਆਪਣੇ ਕਾਗਜ਼ ਰੱਖ।
ਲਾਗੂ ਹੋ ਜਾਂਦੇ। ਜਿਹੜਾ ਅਰਬਨ ਰੂਰਲ ਸਕੀਮ ਤੋਂ ਘਟਾਉਣ ਦਾ ਜਦੋਂ ਰੇਲ ਹੋਇਆ ਸੀ, ਕਈ ਗੱਲਾਂ ਵਿੱਚ ਵਾਰਦਾਤਾਂ ਹੋਈਆਂ, ਉਹਦੇ ਵਿੱਚ ਸੈਂਟਰ ਸਰਕਾਰ ਨੇ ਇੱਕ ਅਮੈਂਡਮੈਂਟ ਕਰ ਸਜ਼ਾਵਾਂ ਵਧਾਤੀਆਂ, ਪੁਲਿਸ ਦੀਆਂ ਪਾਵਰਾਂ ਵਧਾਤੀਆਂ। ਜਿਹੜੀ ਅਸੀਂ ਹੱਥ ਕੜੀ ਲਾ ਕੇ ਪੇਸ਼ ਹੁੰਦੇ, ਹੱਥ ਕੜੀ ਲਾ ਕੇ ਨਹੀਂ ਹੁੰਦਾ, ਤੇ ਹੁਣ ਤੁਸੀਂ ਕਰੋ ਹੱਥ ਕੜੀ ਲਾ ਕੇ ਪੇਸ਼ ਕਰ ਸਕਦੇ ਬੰਦਾ ਹਰ ਵਾਰ ਮੁਲਜ਼ਮ ਭਰ ਜਾਂਦਾ। ਇਹ ਪੁਲਿਸ ਦਾ ਹੱਥ ਵੀ ਲਾ ਕੇ ਪੇਸ਼ ਕਰਦੇ ਆ ਜਿਹੜੀ।
ਅਸੀਂ ਪਰਿਵਾਰਾਂ ਨਾਲ ਜੁੜੇ ਹੋਏ ਹਾਂ, ਸ਼ਰਾਬ ਤੱਕ ਸੀਮਤ ਚੱਲ ਜਾਂਦਾ ਆ। ਹੁਣ ਸ਼ਰਾਬ ਦੀ ਗੱਲ ਸੁਣ ਲਓ, ਚਲੋ ਸ਼ਰਾਬ ਤੇ ਆਪਾਂ ਗੱਲ ਵਿਚਾਰ ਕਰਦੇ ਹਾਂ। ਮੈਂ ਇੱਕ ਕੋਰਸ ਕੀਤਾ ਪੰਜਾਬ ਪੁਲਿਸ ਦੇ ਵਿੱਚ ਹੋਣ ਦੇ ਨਾਤੇ। ਮੈਂ ਨਾਲ ਕੋਸ਼ਿਸ਼ ਕਰਦਾ ਹੁੰਦਾ ਵੀ ਕੋਈ ਨਵੀਂ ਚੀਜ਼ ਮਿਲੇ, ਚਾਹੇ ਘਰ ਤੋਂ ਮਿਲ ਜਾਏ, ਉਹ ਵੀ ਲੈ ਲੈਂਦਾ। ਹਰ ਸਮਾਜ ਦਾ ਬੰਦਾ ਜਿਹੜਾ ਉਹ ਆਪਣਾ ਆਪਣਾ ਦਿਮਾਗ ਰੱਖਦਾ। ਮਿਸਤਰੀ ਦਾ ਦਿਮਾਗ ਹੁੰਦਾ, ਸਾਨੂੰ ਮਿਸਤਰੀ ਦਾ ਕੰਮ ਹੁੰਦਾ, ਟੇਲਰ ਮਾਸਟਰ ਦਾ ਆਪਣਾ ਕੰਮ ਹੁੰਦਾ, ਹਨਾ? ਕਿਤੇ ਜੇ ਕੋਈ ਚੀਜ਼ ਮਿਲਦੀ ਲੈ ਲੈਣੀ ਚਾਹੀਦੀ। ਮੈਂ ਬੈਠੇ ਬੈਠੇ ਇੱਕ ਚੀਜ਼ ਵਾਸਤੇ ਆਹ ਗੋਲੀ ਤੇ ਡਿਸਕਸ ਹੋਈ, ਜੀਭ ਥੱਲੇ ਰੱਖਣ ਵਾਲੀ ਗੋਲੀ। ਮੈਂ ਕਿਹਾ ਸਰਕਾਰ ਨੇ ਨਸ਼ਾ ਤਾਂ ਕੀ ਖਾਣਾ ਹੈ ਤੇ ਭੈਣ ਚੋਦ ਇਹਦਾ ਆਪ ਸਾਡੇ ਸਿਵਲ ਹਸਪਤਾਲ ਦੇ ਬਾਹਰ ਦੇਖੋ। ਮੈਂ ਇੱਥੇ ਪਾਇਲ ਦੀ ਨਹੀਂ ਗੱਲ ਕਰਦਾ, ਮੈਂ ਨਵਾਂ ਸ਼ਹਿਰ ਸਦਰ ਰਹਿ ਕੇ ਆਇਆ, ਕਾਟਰਾ ਰਹਿ ਕੇ ਆਇਆ, ਹਰ ਜ਼ਿਲ੍ਹੇ ਦਾ ਹਾਲਾਤ ਇਹ ਹੋਏ, ਹਰ ਸਬ ਡਿਵੀਜ਼ਨ ਦੇ ਇਹ ਹਾਲਾਤ ਨੇ ਕਿ ਸਵੇਰੇ ਮੈਨੂੰ ਆਪ ਸ਼ਰਮ ਆਉਂਦੀ ਦੇਖਦਿਆਂ ਨੂੰ, ਜਿਹੜਾ ਬੰਦਾ ਲੰਘਦਾ ਕਿ ਯਾਰ ਪੁੱਛੋ ਵੀ ਰਸ਼ ਕਾਹਦਾ ਪਿਆ ਇੰਨਾ 7 ਵਜੇ। ਮੈਂ ਕਹਿੰਦਾ ਉੱਥੇ ਪੁੱਛੋ ਉਹਨਾਂ ਨੂੰ ਵੀ ਇੱਕ ਦੂਜੇ ਦੀਆਂ ਮਤਲਬ ਬਾਹਾਂ ਤੋੜਦੇ ਨੇ, ਮੈਨੂੰ ਦੇ, ਮੈਨੂੰ ਦੇ, ਮੈਨੂੰ ਦੇ, ਉੱਥੇ ਤੁਹਾਡੇ ਪਾਇਲ ਚ ਪਤਾ ਅਸੀਂ ਜਾ ਕੇ ਇੱਕ ਅੱਜ ਰਾਤ 10-10 ਹਜ਼ਾਰ ਦਾ ਜੁਰਮਾਨਾ ਹੋ ਗਿਆ।
ਜਿਹੜੀ ਇਹ ਪਹੁੰਚ ਹੈਗੀ, ਜੇ ਕਿਤੇ ਵੀ ਗੁੜ ਸ਼ੱਕਰ ਪਿਆ ਹੋਵੇ, ਬੱਚੇ ਮੂੰਹ ਮਾਰਨਗੇ।
ਹਾਂਜੀ। ਬੱਚਾ ਜੇ ਤੁਸੀਂ ਰੋਕੋਗੇ ਇੱਥੋਂ ਵੀ ਇੱਧਰ ਹੱਥ ਨਾਲ ਦਾ ਜਾਣ ਕੇ ਹੱਥ ਨਾਲ ਜਾਊ।
ਨਹੀਂ, ਉਹ ਰੁਕਦੇ ਵੀ ਨਹੀਂ।
ਰੁਕਦੇ ਨਹੀਂ।
ਜਦ ਹੋਊਗਾ ਫਿਰ ਰੁਕਦੇ ਨਹੀਂ।
ਨਹੀਂ ਰੁਕਦੇ।
ਤੇ ਅਸੀਂ ਤਾਂ ਕਹਿੰਦੇ ਹਾਂ, ਬੇਨਤੀ ਹੈ ਭਾਈ, ਸੰਭਲੋ। ਸੰਭਲੋ, ਬੱਚਿਆਂ ਦੀ ਸੋਚੋ ਕੁਛ, ਇਹਨਾਂ ਨੂੰ ਲਿਖਾਓ ਪੜ੍ਹਾਓ।
ਬਿਲਕੁਲ।
ਤੇ ਅਮਰ ਸਿੰਘ ਠੀਕ ਹੈ ਕਿ ਨਹੀਂ? ਇਹਦੇ 'ਚ ਹੈ ਤੇ ਕੁਛ ਨਹੀਂ, ਮਿਹਨਤ ਨਾਲ ਕਮਾਈ ਹੋਈ ਜਾਊ ਸਾਰਾ ਕੁਛ।
ਬੀਬੀ ਜੇ ਦੇਖੋ ਤੂੰ ਹੁਣ ਕਿੰਨੀ ਵਧੀਆ ਸਿਆਣੀ ਗੱਲ ਕੀਤੀ।
ਹਾਂਜੀ।
ਪਰ ਜੇ ਹੁਣ ਇਹ ਬੱਚੇ ਅਸਰ ਸਾਡੇ ਹੀ ਨਹੀਂ, ਬਾਹਰ ਦੇ ਤਾਂ ਹੈ ਨਹੀਂ।
ਨਾ, ਆਪਣੇ ਹੀ ਨੇ।
ਸਾਡੇ ਪਿੰਡ ਦੇ ਹੀ ਆ।
ਆਪਣੇ ਨੇ, ਆਪਣੇ।
ਤੇ ਜੇ ਸਿਆਣੇ ਦੀ ਗੱਲ ਕੋਈ ਬੰਦਾ ਮੰਨ ਲਊਗਾ, ਮੰਨ ਲਓ ਜੇ ਮੰਨ ਲਈ ਇੱਕ ਸਿਆਣੇ ਦੀ ਕਿਸੇ ਗੱਲ, ਉਹਦੀ ਜ਼ਿੰਦਗੀ ਬਣ ਗਈ।
ਉਹ ਤਰ ਜਾਊ। ਬਣ ਗਈ।
ਉਹ ਬੰਦਾ ਉਸ ਜ਼ਿੰਦਗੀ ਵਿੱਚ ਉਹ ਗੱਲ ਨੂੰ ਯਾਦ ਰੱਖਦਾ ਵੀ ਫਲਾਨੀ ਜਗ੍ਹਾ ਇਹ ਗੱਲ ਹੋਈ ਸੀ, ਮੈਂ ਉਹਨੂੰ ਮੰਨ ਲਿਆ ਤੇ ਅੱਜ ਮੇਰੀ ਜ਼ਿੰਦਗੀ ਹੋਰ ਆ।
ਠੀਕ ਆ ਕਿ ਨਹੀਂ? ਅੱਜ ਸਵੇਰੇ ਜਰਗ ਦੀ ਗੱਲ ਆ, ਜਰਗ ਪਿੰਡ ਦੀ, ਤੇ ਉੱਥੇ ਇੱਕ ਬੰਦਾ ਐਦੇ ਸਾਡੇ ਮੁਲਾਜ਼ਮ ਕੋਲ ਜਾ ਰਹੇ ਸੀਗੇ, ਉਹ ਮੋਹਰੇ ਹੋਈ ਜਾ, ਮੋਹਰੇ ਹੋਈ ਜਾ, ਹੈ ਪਿੰਡ ਦਾ ਹੀ ਸੀਗਾ। ਤੇ ਬਾਅਦ 'ਚ ਜਦੋਂ ਅਸੀਂ ਉਹ ਗੱਲ ਦਾ ਨਿਚੋੜ ਕੱਢਿਆ, ਸਾਡੇ ਮੁਲਾਜ਼ਮਾਂ ਨੂੰ ਥੋੜ੍ਹੀ ਬਦਤਮੀਜ਼ੀ ਕੀਤੀ, ਲੇਡੀ ਸੀਗੀ ਉਹ। ਜਦੋਂ ਨਿਚੋੜ ਕੱਢਿਆ ਤੇ ਉਹਨੂੰ ਬਾਅਦ 'ਚ ਪਿੰਡ ਦੇ ਬੰਦੇ ਸੰਗਲ ਨਾਲ ਬੰਨ੍ਹ ਕੇ ਲੈ ਗਏ। ਤੇ ਜੀ ਕੀ ਸੀਗਾ, ਇਹ ਭੰਗ ਦਾ ਨਸ਼ਾ ਕਰਦਾ ਸੀ।